ਰਾਮ ਕਹਿਤ ਜਨ ਕਸ ਨ ਤਰੇ।
ਰਾਮ ਉਦੋਂ ਵੱਡਾ ਦੇਵਤਿਆਂ ਨੂੰ, ਫਿਰ ਰਾਮ ਤਾਂ ਫਿਰ ਦੇਵਤਿਆਂ ਨੂੰ ਵੱਡਾ ਹੋਇਆ ਨਾ। ਰਾਮ ਤਾਂ ਦੇਵਤਿਆਂ ਨੇ ਮੰਨਿਆ ਹੋਇਆ ਅਵਤਾਰ। ਰਾਮ ਤਾਂ ਅਵਤਾਰ ਹੈ। ਰਾਮ ਤਾਂ ਦੇਵਤਿਆਂ ਦਾ ਗੁਰਦੇਵ ਹੈ, ਦੇਵਤਿਆਂ ਨੂੰ ਸਿੱਖਿਆ ਦੇਣ ਵਾਲਾ ਹੈ, ਦੇਵਤਿਆਂ ਦਾ ਆਗੂ ਹੈ। ਤੇ ਜੇ ਰਾਮ ਕਹਿਤ
ਜਨ ਕਸ ਨ ਤਰੇ।
ਜਨ ਕਸ ਨਾ ਤਰੇ। ਹੁਣ ਰਾਮ ਕਹੇ ਤੇ ਜਨ ਤਰ ਜੂਗਾ, ਇਹ ਤਾਂ ਨਾਮਦੇਵ ਕਹਿੰਦਾ। ਗੁਰੂ ਨਾਨਕ ਨੇ ਕੀ ਕਿਹਾ? ਰਾਮ ਰਾਮ ਕਰਤਾ ਸਭ ਜਗ ਫਿਰੇ,
ਰਾਮ ਨਾ ਪਾਇਆ ਜਾਏ।
ਰਾਮ ਨਾ ਪਾਇਆ ਜਾਏ। ਕਬੀਰ ਨੇ ਕੀ ਕਿਹਾ ਸੀ? ਕਹਿੰਦਾ ਰਾਮ ਕਹਿਣ ਮੈਂ ਭੇਦ ਹੈ। ਆ ਰਾਮ ਕਹਿਤ ਨੂੰ ਇਹ ਨਾ ਲਾ ਲਿਓ ਨਾਮਦੇਵ ਨੂੰ ਵੀ ਰਾਮ ਰਾਮ ਕਹੇ ਤੇ ਤਰਜੂਗਾ। ਰਾਮ ਕਹਿਣ ਮੈਂ ਭੇਦ ਹੈ। ਰਾਮ ਕਹਿਣ ਦੇ ਵਿੱਚ ਜਿਹੜਾ ਰਾਮਦੇਵ ਰਾਮ ਕਹਿੰਦਾ ਕਹਿੰਦਾ ਉਹ ਗੱਲ ਹੋਰ ਹੈ, ਜਿਹੜਾ ਤੁਸੀਂ ਰਾਮ ਰਾਮ ਕਰਦੇ ਹੋ ਗੱਲ ਹੋਰ ਹੈ, ਦੋਹਾਂ 'ਚ ਫਰਕ ਹੈ। ਕਿਤੇ ਉਹੀ ਆਪਣਾ ਲਾ ਲਓ ਵੀ ਅਸੀਂ ਤਾਂ ਰਾਮ ਰਾਮ ਕਰਦੇ ਹਾਂ ਜੀ, ਰਾਮ ਰਾਮ ਜਪਦੇ ਹਾਂ, ਸਾਰਾ ਦਿਨ ਮਾਲਾ ਫੇਰਦੇ ਹਾਂ ਵੀ ਅਸੀਂ ਤਰ ਜਾਂਗੇ। ਬਿਲਕੁਲ ਨਹੀਂ ਤਰਨਾ। ਰਾਮ ਕਹਿਣ ਮੈਂ ਭੇਦ ਹੈ ਤਾ ਮੈਂ ਏਕ ਵਿਚਾਰ, ਏਕ ਰਾਮ ਸਭੈ ਕਹੇ। ਇਹ ਤਾਂ ਸਾਰੇ ਕਹਿੰਦੇ ਨੇ ਰਾਮ, ਤਰਿਆ ਕੋਈ ਵੀ ਨਹੀਂ, ਫਿਰ ਤਰਿਆ ਕੋਈ ਨਹੀਂ। ਨਾਮਦੇਵ ਕਹਿੰਦਾ ਰਾਮ ਕਹਿਤ ਜਨ ਕਸ ਨਾ ਤਰੇ। ਕਿਉਂ ਨਹੀਂ ਤਰੂ? ਤੇ ਤਰਦਾ ਕੋਈ ਵੀ ਨਹੀਂ। ਫਿਰ ਕੀ ਗੱਲ ਹੋਈ? ਕਿਹੜੇ ਰਾਮ ਦੀ ਗੱਲ ਨਾਮਦੇਵ ਕਰ ਰਿਹਾ? ਕਿਹੜਾ ਰਾਮ ਰਾਮ ਲੋਕ ਕਹਿ ਰਹੇ ਨੇ? ਗੁਰੂ ਨਾਨਕ ਨੇ ਕਹਿਤਾ ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਔਰ ਰਾਮ ਦੀ ਪ੍ਰਾਪਤੀ ਜਿੰਨਾ ਚਿਰ ਨਹੀਂ ਹੁੰਦੀ, ਜੇ ਰਾਮ ਆ ਕੇ ਪੱਥਰ ਨੂੰ ਹੱਥ ਨਹੀਂ ਪਾਉਂਦਾ, ਤਾਰੂ ਕਿਵੇਂ? ਜਾਦੂ ਨਾ ਦਾਰਦੂ। ਰਾਮ ਆਵੇ, ਪੱਥਰ ਨੂੰ ਆਪ ਚੱਕ ਕੇ ਬਾਹਰ ਲੈ ਕੇ ਜਾਵੇ, ਕੱਢੇ। ਆਪ ਰਾਮ ਤਰਿਆ ਹੋਇਆ ਜਿਹੜਾ, ਉਹੀ ਪੱਥਰ ਨੂੰ ਤਾਰੂ। ਜਿਹੜਾ ਰਾਮ ਆਪ ਹੀ ਡੁੱਬਿਆ ਹੋਇਆ ਦੇਹ ਦੇ ਵਿੱਚ, ਉਹ ਨਹੀਂ ਤਾਰ ਸਕਦਾ। ਗੱਲ ਇਹ ਹੈ, ਜਿਹੜੇ ਰਾਮ ਰਾਮ ਦੀ ਇਹ ਰੱਟ ਲਾਉਂਦੇ ਨੇ, ਉਹ ਰਾਮ ਤਾਂ ਆਪ ਉਹਦੇ ਵਿੱਚ ਡੁੱਬਿਆ ਹੋਇਆ। ਉਹ ਰਾਮ ਦੇਵ ਹੈ ਨਾ, ਉਹ ਰਾਮ ਪੱਥਰ ਹੈ। ਦੇਵਾ ਪਾਹਨ ਤਾਰੀ ਵਾਲੇ ਪਾਹਨ ਤਾਰਿਆ ਨਾ, ਉਹ ਰਾਮ ਵੀ ਪੱਥਰ ਹੈ, ਤਾਂ ਹੀ ਪੱਥਰ ਦੀ ਮੂਰਤੀ ਬਣਾਈ ਹੈ। ਗੱਲ ਉਹ ਵੀ ਠੀਕ ਕੀਤੀ ਉਹਨਾਂ ਨੇ। ਉਸ ਰਾਮ ਨੂੰ ਇਹ ਪੱਥਰ ਕਹਿ ਰਿਹਾ ਹੈ।
ਜੇ ਰਾਮ ਪੱਥਰ ਨਾ ਹੁੰਦਾ ਤਾਂ ਉਹਨੂੰ ਗੁਰੂ ਧਾਰਨ ਦੀ ਕੀ ਲੋੜ ਸੀ? ਜੇ ਕਿਸੇ ਨੂੰ ਇਸ ਗੱਲ ਦਾ ਇਤਰਾਜ਼ ਹੋਵੇ ਵੀ ਰਾਮ ਨੂੰ ਮੈਂ ਪੱਥਰ ਕਹਿ ਦਿੱਤਾ, ਤੁਸੀਂ ਮੂਰਤੀ ਬਣਾਈ ਹੈ ਪੱਥਰ ਦੀ ਤਾਂ ਕਿਹਾ ਸੀ, ਤਾਂ ਨਾਮਦੇਵ ਦੀ ਬਾਣੀ ਚੋਂ ਵੀ ਸਾਬਤ ਹੁੰਦਾ ਪੱਥਰ, ਫਿਰ ਉਹਨੇ ਗੁਰੂ ਕਿਉਂ ਧਾਰਨ ਕੀਤਾ? ਗੁਰੂ ਧਾਰਨ ਕਰਨ ਦਾ ਮਤਲਬ ਹੈ ਡੁੱਬੇ ਹੋਏ ਦਾ ਤਰਨਾ। ਜਿਹੜਾ ਮੰਨ ਲੈਂਦਾ ਮੈਂ ਡੁੱਬਿਆ ਹੋਇਆ ਭਵ ਸਾਗਰ 'ਚ ਔਰ ਤਰਨਾ ਚਾਹੁੰਦਾ, ਉਹ ਗੁਰੂ ਧਾਰਨ ਕਰਦਾ। ਰਾਮਚੰਦਰ ਨੇ ਗੁਰੂ ਧਾਰਨ ਕੀਤਾ, ਤਰਿਆ ਨਾ ਤਰਿਆ ਉਹ ਅਲੱਗ ਗੱਲ ਹੈ, ਕਿੰਨਾ ਤਰਿਆ ਕਿੰਨਾ ਨਾ ਤਰਿਆ ਉਹ ਅਲੱਗ ਗੱਲ ਹੈ, ਗੁਰੂ ਤਾਂ ਧਾਰਨ ਕੀਤਾ ਨਾ। ਤੁਸੀਂ ਮੰਨਦੇ ਹੋ, ਫਿਰ ਕਿਉਂ ਕੀਤਾ ਗੁਰੂ ਧਾਰਨ? ਜਿਹੜਾ ਰਾਮ ਕਹੇ ਤੇ ਗੁਰੂ, ਜਿਹੜਾ ਰਾਮ ਦੇ ਉਚਾਰਨ ਕਰਨ ਤੇ, ਰਾਮ ਦੀ ਗੱਲ ਕਰਨ ਤੇ, ਰਾਮ ਦੀ ਕਥਾ ਕਰਨ ਤੇ ਤਰਦਾ, ਉਹ ਰਾਮ ਹੋਰ ਹੈ। एक राम दशरथ का बेटा, एक राम तत् का बेटा, ਤਾਂ ਹੀ ਕਿਹਾ ਉਹਨਾਂ ਨੇ। ਉਹ ਆਪਣੀ ਜਗ੍ਹਾ ਇਹ ਵੀ ਪ੍ਰਚਾਰ ਹੈ, ਪਰ ਮੂਰਤੀ ਫਿਰ ਵੀ ਉੱਥੇ ਹੀ ਹੈ ਇਹਨਾਂ ਦੀ। ਬਾਰ-ਬਾਰ ਝੂਠ ਨੂੰ ਕਹਿੰਦੇ ਪ੍ਰਚਾਰ ਕਰੀ ਜਾਓ, ਹਜ਼ਾਰਾਂ ਆਦਮੀ ਝੂਠ ਨੂੰ, ਲੱਖਾਂ ਕਰੋੜਾਂ ਆਦਮੀ ਝੂਠ ਨੂੰ ਬਾਰ-ਬਾਰ ਪ੍ਰਚਾਰੀ ਜਾਓ, ਝੂਠ ਹੀ ਸੱਚ ਹੋ ਜਾਂਦਾ ਹੁੰਦਾ, ਸੱਚ ਹੋਇਆ ਖੜਾ। दुनिया कहे पत्थर में भगवान नहीं है, तुम मत मानो पत्थर में भगवान नहीं है, पत्थर में भगवान होता है। ਇਹ ਆਸਾਰਾਮ ਦਾ ਬਿਆਨ। ਉਹ ਜੇਲ੍ਹ 'ਚ ਬੈਠਾ, ਭਗਵਾਨ ਨੂੰ ਕਹੇ ਛਡਾ ਲਵੇ। ਉਹ ਆਦਮੀ ਕੌਣ ਸੀ ਜਿਹੜੇ ਕਹਿੰਦੇ ਸੀ, ਜਿਹੜੇ ਪੱਥਰ 'ਚ ਭਗਵਾਨ ਲੱਭਦੇ ਨੇ, ਲੋਕਾਂ ਨੂੰ ਕਹਿੰਦੇ ਨੇ, ਉਹਨਾਂ ਨੂੰ ਸਜ਼ਾ ਮਿਲ ਗਈ, ਜਿਉਂਦੇ ਨੂੰ ਮਿਲ ਗਈ ਸਜ਼ਾ। ਕਰ ਲੈ ਬਲੈਕਮੇਲ ਲੋਕਾਂ ਨੂੰ, ਲੈ ਲੈ ਸਵਾਦ ਤੂੰ ਵੀ। ਫਿਰ ਏਦਾਂ ਬਦਨਾਮੀ ਹੋਰ ਕੀ ਹੋਊਗੀ? ਇਹਨਾਂ ਲੋਕਾਂ ਦਾ ਕਹਿਣਾ ਜਿਹੜੇ ਮੰਨਣਗੇ ਉਹ ਡੁੱਬਣਗੇ, ਹੋਰ ਕੀ ਕਰਨਗੇ, ਡੁੱਬਣਗੇ। ਔਰ ਕਮ ਸੇ ਕਮ ਜਿਹੜੇ ਤੁਸੀਂ ਜਾਣਦੇ ਹੋ ਉਹ ਤਾਂ ਨਾ ਹੀ ਪਾਪ ਕਰੋ, ਉਹ ਤਾਂ ਸੱਚ ਬੋਲ ਲਓ। ਉਹ ਵੇਦ ਤੁਹਾਡੇ ਕੋਲ ਨੇ, ਗੀਤਾ ਤੁਹਾਡੇ ਕੋਲ ਹੈ, ਸਭ ਕੁਝ ਤੁਹਾਡੇ ਕੋਲ ਹੈ, ਸਭ ਕੁਝ ਤੁਸੀਂ ਜਾਣਦੇ ਹੋ। ਸਿਰਫ ਵੀ ਮੰਦਰ ਸਾਡੇ ਫੇਲ ਨਾ ਹੋ ਜਾਣ, ਚੜਾਵੇ ਸਾਡੇ ਬੰਦ ਨਾ ਹੋ ਜਾਣ, ਜਾਂ ਅਸੀਂ ਜੇ ਸੱਚ ਬੋਲਤਾ ਸਾਡੇ ਖਿਲਾਫ ਨਾ ਹੋ ਜਾਣ ਮੰਦਰਾਂ ਵਾਲੇ, ਸਾਡੀ ਪਬਲਿਕ ਜਿਹੜੀ ਪਬਲਿਕ ਆਉਂਦੀ ਹੈ ਸਾਰੀ ਮੂਰਤੀ ਪੂਜਕ ਹੈ। ਜੇ ਅਸੀਂ ਕਹਿ ਦਿੱਤਾ ਵੀ ਇਹ ਮੂਰਤੀ ਪੂਜਾ ਨਹੀਂ ਚਾਹੀਦੀ ਤੇ ਪਬਲਿਕ ਸਾਡੇ ਖਿਲਾਫ ਹੋ ਜੂ, ਸਾਡਾ ਤਾਂ ਕੰਮ ਹੀ ਨਹੀਂ ਚੱਲਣਾ। ਸਾਡੇ ਤਾਂ ਕਹਾਂ ਜਿਹੜੀ ਹੈ ਪਬਲਿਕ ਨੇ ਸਾਡੇ ਮਗਰੇ ਨਹੀਂ ਲੱਗਣਾ, ਸਾਨੂੰ ਤਾਂ ਮਾਇਆ ਹੀ ਨਹੀਂ ਵਰਸਣੀ, ਸਾਡਾ ਤਾਂ ਬੱਲੇ ਬੱਲੇ ਹੀ ਨਹੀਂ ਹੋਣੀ।
ਉਹ ਕਰਦੇ ਨੇ ਪ੍ਰਚਾਰ ਮਾਇਆ ਵਾਸਤੇ ਸਿਰਫ, ਜਾਂ ਦੁਨਿਆਵੀ ਵਡਿਆਈ ਵਾਸਤੇ, ਸੱਚ ਵਾਸਤੇ ਨਹੀਂ ਕਰਦੇ ਪ੍ਰਚਾਰ ਇਹ ਲੋਕ। ਮੈਂ ਵੱਡਾ ਸੰਤ ਹੋਵਾਂ, ਮੇਰਾ ਵੱਡਾ ਨਾਂ ਹੋਵੇ। ਇਵੇਂ ਰਾਜੇ ਨੇ, ਮੈਂ ਵੱਡਾ ਹੋਵਾਂ, ਮੇਰੇ ਮਗਰ ਜ਼ਿਆਦਾ ਪਬਲਿਕ ਹੋਵੇ, ਮੇਰੀ ਬੱਲੇ ਬੱਲੇ ਹੋਵੇ। ਇਹ ਦੁਨੀਆ ਕੀਆਂ ਵਡਿਆਈਆਂ ਨੇ, ਇਹ ਲੈ ਕੇ ਡੁੱਬ ਗਈਆਂ। ਐਡੇ ਐਡੇ ਸੰਤਾਂ ਨੂੰ ਲੈ ਕੇ ਡੁੱਬ ਗਈਆਂ ਇਹ। ਤਾਂ ਇਹ ਕਿਹਾ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਇਹ ਤੋਂ ਬਚ ਜਾਓ ਜੇ ਬਚ ਹੁੰਦਾ। ਸਾਰੀ ਜ਼ਿੰਦਗੀ ਜੇ ਤੁਸੀਂ 10 ਜਨਮ ਵੀ ਗਵਾਤੇ ਨਾ ਧਰਮ ਵਾਸਤੇ, ਦੁਨੀਆ ਦੀ ਵਡਿਆਈ ਖਾਤਰ, ਕਿਸੇ ਕੌਡੀ ਦੇ ਕੰਮ ਦੇ ਨਹੀਂ ਤੁਹਾਡੇ। ਜਨਮ ਪੂਰੇ ਦੀ ਵੀ ਲੋੜ ਨਹੀਂ। ਦਸਮ ਪਾਤਸ਼ਾਹ ਕਹਿੰਦਾ ਇੱਕ ਛਿਣ ਜਿਨ ਇੱਕ ਚਿੱਤ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਇੱਕ ਛਿਣ ਵਾਸਤੇ ਹੀ ਹੋ ਜਾਓ ਤੁਸੀਂ ਸੱਚ ਤੇ ਖੜੇ, ਪਹਿਰਾ ਦੇ ਕੇ ਦੇਖ ਲਓ, ਇੱਕ ਛਿਣ ਵਿੱਚ ਹੀ ਪਾਰ ਹੋ ਜਾਓਗੇ ਤੁਸੀਂ, ਤਰ ਜਾਓਗੇ। ਇੱਕ ਛਿਣ ਦਰਸ ਦਿਖਾਏ ਜੀਓ, ਇੱਕ ਛਿਣੇ ਤਿਆਗ ਦਿਓ ਤੁਸੀਂ ਕਪਟ ਨੂੰ, ਇੱਕ ਛਿਣ 'ਚ ਹੀ ਪਾਰ ਹੋ ਜਾਓਗੇ। ਪਰ ਪਾਰ ਹੋਣਾ ਕਿਹਨੇ ਹੈ? ਪਾਰ ਹੋਣ ਦੀ ਇੱਛਾ ਕਿਹਦੀ ਹੈ? ਇੱਛਾ ਹੋਵੇ ਤਾਂ ਹੈ ਨਾ।
ਰਹਾਉ। ਤਾਰੀ ਲੈ ਗਣਕਾ ਬਿਨ ਰੂਪ ਕੁਬਜਾ।
ਗਣਕਾ ਕਿਸੇ ਦੀ ਨਹੀਂ ਤਾਰੀ, ਗਣਕਾ ਇਹਦੀ ਉਹ ਗਣਕਾ ਤਾਰੀ ਹੈ। ਗਣਕਾ ਤਾਰੀ ਹੈ। ਗਣਕਾ ਕੌਣ ਸੀ? ਜਿਹੜੀ ਕਿਸੇ ਹੀ ਸੰਤ ਨੂੰ ਜਾਂ ਮੱਥਾ ਟੇਕਦੀ ਸੀ ਉਹ ਗਣਕਾ ਸੀ। ਸਭ ਤੋਂ ਹੀ ਡਰਦੀ ਸੀ ਦੇਵੀ ਦੇਵਤਿਆਂ ਤੇ। ਬਹੁਤੇ ਪਤੀ ਬਣਾਏ ਹੋਏ ਤੇ ਇੱਕ ਰਾਮ ਨਹੀਂ ਸੀ, ਹਜ਼ਾਰਾਂ ਹੀ ਰਾਮ ਬਣਾਏ, ਹਜ਼ਾਰਾਂ ਹੀ ਦੇਵੀ ਦੇਵਤੇ ਤੇ ਦੀ ਪੂਜਾ ਸੀ। ਇੱਕ ਰਾਮ ਪਰਾਇਆ ਸੀ, ਬਾਕੀ ਸਭ ਕੁਝ ਆਪਣਾ ਸੀ। ਜਿਹੜੀ ਇੱਕ ਆਪਣੇ ਪਤੀ ਤੋਂ ਛੱਡ ਕੇ ਦੂਜਿਆਂ ਤੇ ਸੱਚ ਨੂੰ ਛੱਡ ਕੇ, ਸੱਚ ਸਭਨਾ ਦਾ ਖਸਮ ਹੈ ਨਾ, ਸੱਚ ਨੂੰ ਛੱਡ ਕੇ ਝੂਠੇ ਦੇਵੀ ਦੇਵਤਿਆਂ ਦੇ ਮਗਰ ਫਿਰੇ, ਉਹ ਗਣਕਾ, ਉਹ ਬੁੱਧ ਗਣਕਾ। ਐਸੀ ਬੁੱਧ ਹੀ ਹੈ ਇਹਨਾਂ ਸੰਤਾਂ ਦੀ ਜਿਹੇ ਜਿਹੇ ਆਸਾਰਾਮ ਵਰਗੇ ਨੇ। ਇਹ ਬੁੱਧ ਦਾ ਨਾਮ ਹੈ ਗਣਕਾ। ਇਹੋ ਜਿਹੀ ਉਹ ਬੁੱਧ ਇਹਦੀ ਨਾਮਦੇਵ ਦੀ ਸੀ ਪਹਿਲਾਂ। ਮੇਰੀ ਬੁੱਧ ਗਣਕਾ ਸੀ, ਉਹ ਤਾਰ ਦਿੱਤੀ। ਆਪਣੀ ਨੂੰ ਗੱਲ ਕਰਦਾ, ਕਿਸੇ ਦੀ ਨਹੀਂ ਕਰ ਰਿਹਾ ਉਹ, ਕਿਉਂਕਿ ਉਹ ਗਣਕਾ ਨਾਮਦੇਵ ਨੇ ਨਹੀਂ ਦੇਖੀ ਤਰਦੀ।
ਤਾਰੀ ਲੈ ਗਣਕਾ,
ਨਾਮਦੇਵ ਜੋ ਬੋਲ ਰਿਹਾ ਉਹ ਦੇਖ ਕੇ ਅੱਖੀਂ ਬੋਲ ਰਿਹਾ। ਗੁਰਬਾਣੀ ਦੀ ਇਹ ਸ਼ਰਤ ਹੈ, ਕਿ ਜੋ ਦੇਖ ਰਹੇ ਨੇ ਉਹ ਬੋਲ ਰਹੇ ਨੇ। ਉਹਨਾਂ ਨੇ ਆਪਣੀ ਗਨਕਾ ਅੰਦਰ ਦੇਖੀ ਹੈ, ਆਪਣੀ ਹਾਲਤ ਦੇਖੀ ਹੈ। ਮੇਰੀ ਬੁੱਧ ਕਹੇ ਜੀ ਸੀ, ਉਹ ਗਨਕਾ ਹੀ ਸੀ। ਇਹ ਤਾਰੀ ਲੈ ਤਾਰ ਦਿੱਤੀ।
ਬਿਨ ਰੂਪ ਕੁਬਜਾ।
ਇਹ ਪਹਿਲਾਂ ਕੁਬਜਾ ਵੀ ਸੀ, ਕੁੱਬੀ ਸੀ, ਬਿਨ ਰੂਪ ਸੀ ਪਹਿਲੀ।
ਕਰੂਪ।
ਕਰੂਪ ਸੀ ਪਹਿਲੀ। ਕਬੀਰ ਕਹਿੰਦਾ ਇਹਦੀ ਵੀ ਪਹਿਲੀ ਕਰੂਪ ਸੀ, ਨਾਮਦੇਵ ਦੀ ਬੁੱਧ ਵੀ ਕਰੂਪ ਸੀ, ਕੁਬਜਾ ਸੀ, ਕਰੂਪ ਸੀ। ਜੇ ਸੱਚ ਛੱਡਿਆ ਹੈ ਤੇ ਕਰੂਪ ਸੀ, ਰੂਪ ਕਿੱਥੇ ਸੀ ਚੰਗਾ? ਰੂਪ ਤਾਂ ਘੜ ਕੇ ਠੀਕ ਹੋਇਆ। ਹੁਣ ਸੁਰਤ ਮਤ ਮਨ ਬੁੱਧ ਜਾਂ ਘੜੇ ਗਏ ਜਾਂ ਠੀਕ ਹੋਇਆ। ਕਬੀਰ ਦੀ ਬਾਣੀ ਨੇ ਘੜੇ ਨੇ ਫਿਰ। ਪਹਿਲਾਂ ਰੂਪ ਠੀਕ ਨਹੀਂ ਸੀ, ਕਰੂਪ ਵੀ ਸੀ ਬੁੱਧੇ ਦੀ, ਕੁਜਾਤ ਵੀ ਸੀ, ਕੁਲੱਖਣੀ ਵੀ ਸੀ, ਪਰ ਇਹ ਬਿਨ ਰੂਪ ਕੁਬਜਾ। ਪਰ ਗਨਕਾ ਦੀ ਉਹ ਗੱਲ ਕਰਦਾ, ਗਾਹਾਂ ਦੀਆਂ ਨਹੀਂ ਕਰਦਾ। ਤਾਰੀ ਲੈ ਗਨਕਾ ਬਿਨ ਰੂਪ ਕੁਬਜਾ।
ਵਿਆਧ ਅਜਾਮਲ ਤਾਰੀਅਲ।
ਹੁਣ ਦੋ ਪੁਲਿੰਗ ਲੈ ਲਏ ਨੇ ਨਾਲ, ਦੋ ਇਸਤਰੀ ਲਿੰਗ ਛੱਡਤੇ ਕਬੀਰ ਵਾਲੇ,
ਕੁਲੱਖਣੀ ਵਾਲੇ ਤੇ ਦੂਜੇ।
ਕੁਲੱਖਣੀ ਯਾਰ ਉਹ ਦੋਏ ਛੱਡ ਕੇ ਇਹਦੇ ਪੁਲਿੰਗ ਚ ਲੈ ਲਏ ਦੋਏ।
ਵਿਆਧ ਅਜਾਮਲ ਤਾਰੀਅਲ।
ਵਿਆਧ ਅਜਾਮਲ ਤਾਰੀਏ ਰੇ। ਵਿਆਧ ਕੀ ਹੈ? ਆ ਜਿਹੜਾ ਵਧੀ ਜਾਂਦਾ ਦੁਬਦਾ ਦੁਬਦਾ ਦੁਬਦਾ, ਜਿਹੜੀ ਵਿਆਧ ਹੈ, ਜਿਹੜੀ ਦੁਬਦਾ, ਉਹ ਸਰੀਰ ਹੈ ਆਤਮਾ, ਇਹ ਦੁਬਦਾ ਸਰੀਰ ਹੈ ਆਤਮਾ, ਇੱਥੇ ਫਸਿਆ ਹੋਇਆ। ਜਿਹੜੀ ਫਸੀ ਤੀ ਵਿਆਧ ਦੇ ਵਿੱਚ, ਦੁਬਦਾ ਵਿਆਪੈ ਰੋਗ, ਦੁਬਦਾ ਦੇ ਵਿੱਚ ਵੱਧ ਰਿਹਾ ਸਭ ਕੁਝ, ਰੋਗ ਭਰਮ ਵੀ ਵੱਧ ਰਿਹਾ। ਜਿੰਨਾ ਚਿਰ ਦੁਬਦਾ ਨਾ, ਜਿੰਨਾ ਚਿਰ ਚੇਤਨ ਔਰ ਜੜ ਦੀ ਪਤਾ ਨਹੀਂ ਅਸਲੀ ਕੀ ਹੈ, ਦੋਹਾਂ ਚੋਂ ਇੰਪੋਰਟੈਂਸ ਜ਼ਿਆਦਾ ਕਿਹਦੀ ਹੈ, ਇਹ ਫੈਸਲਾ ਨਹੀਂ ਕਰ ਸਕਦਾ, ਓਨਾ ਚਿਰ ਇਹ ਵਿਆਹ ਦੇ ਹੈ, ਓਨਾ ਚਿਰ ਅਜਾਇ ਮੱਲੇ ਹੈ। ਨਹੀਂ ਮਨ ਕਿ ਮਨ ਮਾਇਆ ਨੂੰ ਛੱਡ ਨਹੀਂ ਰਿਹਾ, ਇੰਪੋਰਟੈਂਸ ਮਾਇਆ ਦੀ ਛੱਡ ਨਹੀਂ ਰਿਹਾ। ਵਿਆਧ ਅਜੈ ਮਲ ਤਾਰੀਅਲੇ, ਆ ਜਿਹੜਾ ਮਨ ਹੈ ਨਾ ਅਜੈ ਮਲ, ਇਹ ਵੀ ਤਰ ਗਿਆ। ਇਹਦੇ ਜਿਹਦੇ ਅੰਦਰ ਵਧੀ ਜਾਂਦਾ ਨਾ ਰੋਗ, ਉਹ ਤਰ ਗਿਆ ਅਜੈ ਮਲ। ਵਿਆਧ ਅਜੈ ਮਲ ਤਾਰੀਅਲੇ।
ਚਰਨ ਬਧਕ ਜਨ ਤੇਉ ਮੁਕਤ ਭਏ।
ਚਰਨ ਬਧਕ, ਜਿਹੜੇ ਤੇਰੇ ਗੁਣਾਂ ਨਾਲ ਬੱਝ ਗਏ, ਚਰਨ ਗੁਣੇ ਹੁੰਦੇ ਨੇ, ਜਿਹੜੇ ਗੁਣਾਂ ਨਾਲ ਬੱਝ ਗਏ, ਗੁਣਾਂ ਨਾਲ ਜੁੜ ਗਏ,
ਜਨ ਤੇਉ ਮੁਕਤ ਭਏ।
ਉਹੀ ਜਨ ਗਿਆ। ਪਹਿਲਾਂ ਜਨ ਆ ਗਿਆ ਲਫ਼ਜ਼, ਹੁਣ ਜਨ ਤਾਂ ਆਇਆ, ਪਹਿਲਾਂ ਗੁਣਾਂ ਦਾ ਉਹਨਾਂ ਨੂੰ ਗਿਆਨ ਹੋਇਆ।
ਜਦ ਉਹਨੇ ਇਹ ਮੰਨ ਲਿਆ, ਗੁਣਾਂ ਦਾ ਗਿਆਨ ਕਿਵੇਂ ਹੁੰਦਾ, ਕਦ ਹੁੰਦਾ? ਜਦ ਹੁਕਮ ਮੰਨ ਲਿਆ, ਹੁਕਮ ਕੀ ਮੰਨ ਲਿਆ? ਹੁਕਮ ਜੇ ਬੁੱਝਿਆ ਨਹੀਂ, ਮੰਨਣ ਦੀ ਗੱਲ ਹੈ ਇੱਥੇ। ਮੰਨੈ ਹੁਕਮ ਸਭੈ ਗੁਣ ਗਿਆਨ, ਤੇ ਗਿਆਨ ਹੈ ਜੋ ਹੋਣਾ, ਹੁਕਮ ਪਹਿਲਾਂ ਮੰਨਿਆ। ਸਿਰਫ ਹੁਕਮ ਦਾ ਕੀ ਮੰਨਿਆ? ਇਹ ਗੱਲ ਮੰਨੀ ਹੈ ਬਈ ਸਾਰਾ ਕੁਝ ਪਰਮੇਸ਼ਰ ਦਾ ਕੀਤਾ ਹੁੰਦਾ, ਇੰਨੀ ਗੱਲ ਮੰਨੀ, ਕਿਸੇ ਦਾ ਕੀਤਾ ਹੋਰ ਕੁਝ ਨਹੀਂ ਹੁੰਦਾ। ਇਹ ਹੈ ਹੁਕਮ ਮੰਨਣਾ ਪਹਿਲੀ ਸਟੇਜ ਦਾ। ਇੱਥੋਂ ਹੀ ਲਾਈਨ ਬਦਲ ਜਾਣੀ ਹੈ। ਜੇ ਹੁਕਮ ਮੰਨਣਾ, ਮੰਨੈ ਹੁਕਮ ਸਭੈ ਗੁਣ, ਫੇਰ ਗੁਣਾਂ ਦਾ ਗਿਆਨ ਹੁੰਦਾ,
ਫਿਰ ਚਰਨ ਬੱਧਗਾ।
ਫੇਰ ਚਰਨਾਂ ਨਾਲ ਜੁੜਦਾ ਜਾ ਕੇ, ਤਾਂ ਕਿਤੇ ਮਨ ਰੁਕਦਾ। ਚਰਨਾਂ ਨਾਲ ਜਿਹੜਾ ਬੱਝ ਗਿਆ ਨਾ, ਜਿਹੜਾ ਇਸ ਗੱਲ ਨਾਲ ਬੱਝ ਗਿਆ, ਕਿੱਲੇ ਨਾਲ ਬੱਝ ਗਿਆ ਮਨ ਕਿ ਪਰਮੇਸ਼ਰ ਦੇ ਕੀਤੇ ਤੇ ਹੀ ਸਭ ਕੁਝ ਹੁੰਦਾ ਹੈ, ਪੁੰਨ ਪਾਪ ਮੇਰੇ ਜ਼ਿੰਮੇ ਕੋਈ ਨਹੀਂ, ਸੋਚਣਾ ਬੰਦ ਕਰ ਦਿੰਦਾ ਹੈ ਕਿ ਸੋਚਣ ਦੀ ਮੈਨੂੰ ਲੋੜ ਹੀ ਨਹੀਂ ਜਾਂ ਮੇਰਾ ਕੀਤਾ ਕੁਝ ਹੁੰਦਾ ਹੀ ਨਹੀਂ। ਫਿਰ ਚਰਨਾਂ ਨਾਲ ਵੱਜਦਾ ਜਾ ਕੇ, ਹੁਕਮ ਨਾਲ ਬੱਝ ਗਿਆ, ਚਰਨਾਂ ਨਾਲ ਬੱਝ ਗਿਆ,
ਤੇਊ ਮੁਕਤ ਭਏ।
ਤਾਂ ਮੁਕਤ ਹੁੰਦਾ ਕਿਤੇ ਜਾ ਕੇ। ਜਿੰਨਾ ਚਿਰ ਹੁਕਮ ਨਾਲ ਬੱਝਦਾ ਨਹੀਂ, ਇਹ ਗੱਲ ਅੰਦਰੋਂ ਨਹੀਂ ਮੰਨਦਾ ਵੀ ਹੁੰਦਾ ਸਭ ਕੁਝ ਉਹਦੇ ਹੁਕਮ ਨਾਲ ਹੈ, ਓਨਾ ਚਿਰ ਕੋਈ ਤਬਦੀਲੀ ਨਹੀਂ ਮਨ ਚ ਆ ਸਕਦੀ। ਧਰਮ ਦਾ ਨੇੜੇ ਵੀ ਨਹੀਂ ਆਉਂਦਾ, ਧਰਮ ਦੇ ਜ਼ੋਰ ਲਾਈ ਜਾਵੇ ਚਾਹੇ। ਜਿੰਨਾ ਚਿਰ ਹੁਕਮ ਨੂੰ ਇਹ ਗੱਲ ਬਿਲਕੁਲ ਪੱਕੇ ਤੌਰ ਤੇ ਨਹੀਂ ਮੰਨ ਲੈਂਦਾ, 20 ਬਿਸਵੇ ਨਹੀਂ ਮੰਨ ਲੈਂਦਾ, 20 ਬਿਸਵੇ ਗੁਰ ਕਾ ਮਨ, ਗੁਰ ਕਾ ਮਨ ਹੈ ਹੁਕਮ। ਜਿੰਨਾ ਚਿਰ ਇਹ ਗੱਲ ਨਹੀਂ ਮੰਨਦਾ ਇਹ 20 ਬਿਸਵੇ, ਓਨਾ ਚਿਰ ਇਹ ਧਰਮ ਦੇ ਖੇਤਰ 'ਚ ਇੱਕ ਕਦਮ ਵੀ ਅੱਗੇ ਨਹੀਂ ਤੁਰਦਾ। ਇਹ ਮੰਨੇ ਤੇ ਹੀ ਗਤੀ ਪਾਈ ਹੈ, ਅੱਗੇ ਤੁਰੀ ਹੈ ਬੁੱਧ। ਨਹੀਂ ਜਿੱਥੇ ਅੜੇ ਹੋਏ ਨੇ ਲੋਕ ਉੱਥੇ ਹੀ ਖੜੇ ਨੇ ਪਿੱਛੇ, ਗਾਹਾਂ ਤੁਰੇ ਨਹੀਂ ਸਕਦੇ। ਕੋਈ ਨਾ ਤੁਰ ਰਿਹਾ ਨਾ ਤੁਰੂਗਾ, ਕੋਈ ਵਿਰਲਾ ਤੁਰਦਾ, ਸਮਝ ਗਏ ਵੀ ਕੋਈ ਵਿਰਲਾ ਤੁਰਦਾ। ਇਹ ਲਕੀਰ ਟੱਪਣੀ ਬੜੀ ਔਖੀ ਹੈ। ਇਹ ਲਕੀਰ ਦੇ ਪਰਲੇ ਪਾਸੇ ਜਿਹੜਾ ਟੱਪ ਗਿਆ ਮੌਤ ਹੈ। ਮੌਤ ਕਬੂਲੇ ਤੇ ਬਿਨਾਂ, ਮਰਨ ਕਬੂਲੇ ਤੇ ਬਿਨਾਂ ਲਕੀਰ ਨਹੀਂ ਟੱਪ ਹੁੰਦੀ। ਇਹ ਲਕੀਰ ਟੱਪਣੀ ਮਰਨ ਕਬੂਲ ਕਰਨਾ, ਹੋਰ ਮਰਨ ਕਬੂਲ ਕੀ ਕਰਨਾ? ਮੇਰੇ ਕੀਤੇ ਤੇ ਕੁਛ ਨਹੀਂ ਹੁੰਦਾ, ਇਹ ਜਿਹੜੀ ਪੱਕੀ ਮਨੌਤ ਹੈ, ਇਹ ਮਰਨ ਕਬੂਲ ਕਰਨਾ। ਆਪਣੀ ਮਰਜ਼ੀ ਤਿਆਗਤੀ, ਮਰਜ਼ੀ ਤਿਆਗਣੀ ਬਹੁਤ ਔਖੀ ਹੈ।
ਇਹ ਮੰਨਣਾ ਹੀ ਬਹੁਤ ਔਖਾ ਹੈ। ਸਾਰੀ ਦੁਨੀਆ ਨਾਲੋਂ ਵੱਖਰਾ ਹੋ ਗਿਆ ਆਦਮੀ। ਦੁਨੀਆ ਸਾਰੀ ਖੜੀ ਹੈ ਵੀ ਕੁਝ ਕਰ ਸਕਦਾ, ਉਹ ਇਕੱਲਾ ਹੀ ਮੰਨਦਾ ਨਹੀਂ ਕਰ ਸਕਦਾ। ਸਾਰੀ ਦੁਨੀਆ ਨਾਲ ਵੱਖਰਾ ਹੋਣਾ ਕਿਤੇ ਸੁਖਾਲਾ ਹੈ? ਸਾਰੀ ਦੁਨੀਆ ਨਾਲ ਪੁੱਠਾ ਚੱਲਣਾ ਕਿਤੇ ਸੁਖਾਲਾ ਹੈ? ਦੁਨੀਆ ਦੀ ਵੋਟ ਇੱਕ ਪਾਸੇ ਹੈ ਸਾਰੀ ਦੀ, ਤੂੰ ਇਕੱਲਾ ਇੱਕ ਪਾਸੇ ਖੜਾ ਹੈ। ਕਹਿ ਨਹੀਂ ਰਿਹਾ ਕਬੀਰ, ਜੇ ਮਾਰਗ ਪੰਡਤ ਗਏ ਪਾਛੇ ਪਰੀ ਭੀੜ। ਸਾਰੀ ਭੀੜ ਉਹਦੇ ਮਗਰ ਚਲੀ ਗਈ, ਪੁੰਨ ਪਾਪ ਦੇ ਮਗਰ ਚਲੀ ਗਈ। ਕਬੀਰ ਦੇ ਮਗਰ ਤਾਂ ਆਏ ਦੋ ਬਾਅਦ ਦੇ ਵਿੱਚ ਆਉਣ ਲੱਗੇ ਨੇ। ਉਹਨੂੰ ਕਬੀਰ ਨੂੰ ਕਿਹੜਾ ਪਤਾ ਹੈ ਵੀ ਕਾਸ਼ੀ 'ਚ ਮੇਰੇ ਨਾਲ ਕੋਈ ਖੜਾ ਹੈ। ਇਹ ਤਾਂ ਆ ਕੇ ਬਾਅਦ 'ਚ ਜੁੜੇ ਨੇ, ਇਹ ਤਾਂ ਪਰਮੇਸ਼ਰ ਦੀ ਖੇਡ ਸੀ ਨਾ। ਜੇ ਕਬੀਰ ਦੀ ਬਾਣੀ ਚੋਂ ਲੱਭੀਏ, ਉੱਥੋਂ ਐਂ ਲੱਗਦਾ ਵੀ ਕੋਈ ਹੈ ਹੀ ਨਹੀਂ ਬੰਦਾ ਹੋਰ। ਇਹ ਇੱਕ ਔਕਟ ਕਾਟੀ ਰਾਮ ਕੀ ਤੇ ਚੜ੍ਹ ਰਹੇ ਹੋ ਕਬੀਰ ਜਦ ਕਹਿੰਦਾ ਤਾਂ ਲੱਗਦਾ ਤਾਂ ਐਵੇਂ ਹੀ ਆ ਸਾਨੂੰ ਵੀ ਕਬੀਰ ਇਕੱਲਾ ਹੀ ਚੜ੍ਹ ਰਿਹਾ। ਨਹੀਂ, ਉਹ ਕੁਝ ਹੋਰ ਕਹਿ ਰਿਹਾ। ਕਬੀਰ ਕਬੀਰ ਸਾਰੇ ਹੀ ਚੜ੍ਹ ਰਹੇ ਨੇ। ਕਬੀਰ ਲਫ਼ਜ਼ ਹੈ ਨਾ ਉੱਥੇ, ਕਬੀਰ ਚੜ੍ਹ ਰਿਹਾ। ਮੈਂ ਨਹੀਂ ਉੱਥੇ ਕਿਹਾ ਚੜ੍ਹ ਰਿਹਾ, ਕਿਉਂਕਿ ਕਬੀਰ ਆਪ ਨਹੀਂ ਨਾ ਹੈਗਾ ਉਹ। ਕਬੀਰ ਤੂੰ ਕਬੀਰਾ ਤੂੰ ਹੀ, ਤੇਰਾ ਨਾਮ ਕਬੀਰ। ਜੇ ਅਸੀਂ ਇਹਦੇ ਅਰਥ ਐਵੇਂ ਕਰ, ਤੇਰਾ ਨਾਮ ਕਬੀਰ, ਆਪ ਨੂੰ ਨਹੀਂ ਕਹਿ ਰਿਹਾ ਮੇਰੇ ਪਿੱਛੇ ਚੱਲ ਰਿਹਾ। ਉਹ ਕਹਿੰਦਾ ਸਤਿਗੁਰ ਦੇ ਪਿੱਛੇ ਮਾਇਆ, ਸਤਿਗੁਰ ਕਬੀਰ ਹੈ, ਮੇਰਾ ਮੂਲ ਕਬੀਰ ਹੈ, ਉਹਦੇ ਪਿੱਛੇ ਉਹ ਅੱਗੇ ਅੱਗੇ ਜਾ ਰਿਹਾ, ਅਸੀਂ ਪਿੱਛੇ ਪਿੱਛੇ ਜਾ ਰਹੇ, ਉਹੀ ਚੜ੍ਹਦਾ ਆਇਆ ਥੱਲੇ ਤੇ। ਉਹਦੇ ਪਿੱਛੇ ਨਹੀਂ ਹੈ ਕੋਈ, ਅੰਤਰਾਤਮਾ ਦੇ ਪਿੱਛੇ ਨਹੀਂ ਹੈ ਕੋਈ। ਅੰਤਰਾਤਮਾ ਸਭ ਨੇ ਕ੍ਰਸ਼ ਕਰਕੇ ਰੱਖੀ ਹੈ ਆਪਣੀ, ਬੈਨ ਕਰਕੇ ਰੱਖੀ ਹੋਈ ਹੈ। ਮਰਜ਼ੀ ਇਹਦੀ ਅੰਤਰਾਤਮਾ ਦੀ ਆਵਾਜ਼ ਉਨੀ ਕੁ ਸੁਣਦੇ ਨੇ, ਉਨੀ ਕੁ ਲੋਕ ਮੰਨਦੇ ਨੇ ਜਿੰਨੀ ਉਹਨਾਂ ਦੀ ਮਰਜ਼ੀ ਹੁੰਦੀ ਹੈ। 100% ਆਤਮਾ ਦੀ ਆਵਾਜ਼ ਅੰਤਰਾਤਮਾ ਦੀ ਮੰਨਣੀ, ਪਾਬੰਦੀ ਲਾਉਣੀ ਮਨ ਦੇ ਉੱਤੇ, ਇਹੀ ਮੌਤ ਹੈ। 100% ਆਤਮਾ ਦੀ ਆਵਾਜ਼ ਤੇ ਚੱਲਣਾ ਜਿਹਨੇ, ਉਹ ਮਰਨ ਕਬੂਲ ਹੈ ਉੱਥੇ ਆ ਕੇ, ਔਰ ਇਮਾਨਦਾਰੀ ਨਾਲ ਚੱਲਣਾ। ਕਿਹੜਾ ਕਿਸੇ ਨੂੰ ਪਤਾ ਅੰਤਰਾਤਮਾ ਦੀ ਆਵਾਜ਼ ਕਿਹਦੀ ਹੈ, ਕੀ ਹੈ? ਤੂੰ ਇਹਨੂੰ ਤਾਂ ਪਤਾ ਹੈ ਨਹੀਂ। ਜੇ ਆਪਣਾ ਭਲਾ ਚਾਹੁੰਦੇ, ਜੇ ਸੁਖ ਕੋ ਚਾਹੇ ਸਦਾ, ਅੰਤਰਾਤਮਾ ਦੀ ਜਿਹੜੀ ਆਵਾਜ਼ ਆ ਉਹਦੀ ਸ਼ਰਨ ਲੈ। ਸ਼ਰਨ ਰਾਮ ਕੀ ਸ਼ਰਨ ਰਾਮ ਤਾਂ ਬੋਲਦਾ ਅੰਦਰ, ਸਭੈ ਘਟ ਰਾਮ ਬੋਲੇ।
ਲੈ।
ਜੋ ਰਾਮ ਕਹਿੰਦਾ ਉਹਦੀ ਸ਼ਰਨ ਚਲਿਆ ਜਾ, ਉਹ ਗੱਲ ਮੰਨ ਲੈ। ਬੀਸ ਬਿਸਵੇ ਗੁਰ ਕਾ ਮਨ ਮੰਨ ਲੈ। ਸ਼ਰਨ ਰਾਮ ਕੀ ਲੈ ਦਾ ਮਤਲਬ ਸਾਰੀਆਂ ਗੱਲਾਂ ਸ਼ਰਨ ਰਾਮ ਕੀ ਲੈ ਕਹਿਤਾ।
ਇੱਥੇ ਕਹਿੰਦਾ ਸਭੇ ਘਟ ਰਾਮ ਬੋਲੇ। ਜੋ ਬੋਲੇ ਜਾਂ ਸ਼ਰਨ ਜਾਏਗਾ, ਜੋ ਹੁਕਮ ਹੋਊ ਮੰਨਣਾ ਪਊ। ਫਿਰ ਆਜੂ ਮੰਨੇ ਹੁਕਮ,
ਸਭੇ ਗੁਣ ਗਿਆਨ।
ਮਨ ਹੁਕਮ ਸਭੇ ਗੁਣ ਗਿਆਨ। ਗੱਲ ਤਾਂ ਉੱਥੇ ਹੀ ਚਲੀ ਗਈ ਸਾਰੀ। ਇਹ ਸਾਰੇ ਸ਼ੀਸ਼ੇ ਕਰੈਕ ਹੋਏ, ਜੋੜ ਕੇ ਇੱਕ ਨਕਸ਼ਾ ਬਣਨਾ। ਸ਼ੀਸ਼ਾ ਟੁੱਟ ਗਿਆ, ਟੁਕੜਾ ਹੋ ਗਿਆ 100, 100 ਟੁਕੜਾ ਜੋੜ ਕੇ ਤਾਂ ਸ਼ੀਸ਼ਾ ਬਣਨਾ ਹੈ। ਫਿਰ ਉਹ ਜੀ 100 ਮੂੰਹ ਦਿਖੂਗਾ ਜੇ ਕੱਲਾ ਕੱਲਾ ਟੁਕੜਾ। ਜਿੰਨਾ ਚਿਰ ਤੇੜਾਂ ਨੇ ਓਨਾ ਚਿਰ ਵੀ ਮੂੰਹ ਹੋਰ ਜ਼ਿਆਦਾ ਹੀ ਦਿਖਣਗੇ। ਇਹ ਹਜ਼ਾਰਾਂ ਟੁਕੜੇ ਸ਼ੀਸ਼ੇ ਦੇ ਹੋਏ ਨੇ, ਇੱਕ ਇੱਕ ਸ਼ੀਸ਼ਾ ਬਣਨਾ, ਫਿਰ ਦੁਬਾਰਾ ਉਹ ਜੀ ਮੂੰਹ ਦਿਖਣਾ। ਤਾਂ ਜਿੰਨਾ ਚਿਰ ਤੇੜਾਂ ਨੇ ਨਾ ਵਿੱਚ ਟੁਕੜਿਆਂ ਦੀਆਂ, ਓਨਾ ਚਿਰ ਮੂੰਹ ਦਿਖਣਾ ਹੀ ਨਹੀਂ ਹੈ। ਇਹ ਟੁਕੜੇ ਪਏ ਨੇ ਸਾਰੇ ਸ਼ੀਸ਼ਾ ਕਰੈਕ ਦੇ ਗੁਰਬਾਣੀ 'ਚ, ਇਹ ਜੋੜਨੇ ਨੇ ਇਕੱਠੇ ਇੱਕ ਫਰੇਮ 'ਚ, ਫਿਰ ਇਹਨਾਂ ਦੀ ਤੇੜ ਖਤਮ ਕਰਨੀ ਹੈ। ਉਹੋ ਜਿਹਾ ਹੀ ਹੋ ਜੂ ਜਿਹੋ ਜਿਹਾ ਅਤੀਤ, ਉਹ ਅਤੀਤ ਰੂਪ ਹੈ ਇਹਦਾ। ਜਿਹੋ ਜਿਹਾ ਟੁੱਟਣ ਤੋਂ ਪਹਿਲਾਂ ਸ਼ੀਸ਼ਾ ਸੀ, ਉਹ ਸ਼ੀਸ਼ਾ ਬਣਨਾ। ਇੱਕ ਦੂਆ ਵੀ ਤਰੀਕਾ ਇਹਦਾ, ਉੱਥੇ ਉਹਨਾਂ ਨੇ ਕਿਹਾ ਜਤ ਪਹਾਰਾ ਧੀਰਜ ਸੁਨਿਆਰ, ਕਹਿੰਦੇ ਸ਼ੀਸ਼ੇ ਨੂੰ ਢਾਲ ਲਓ, ਟੁਕੜੇ ਇਕੱਠੇ ਕਰਕੇ ਢਾਲ ਕੇ ਫੇਰ ਬਣਾ ਲਓ ਦੁਬਾਰਾ। ਸ਼ੀਸ਼ਾ ਢਾਲ ਕੇ ਦੁਬਾਰਾ ਨਹੀਂ ਬਣਦਾ, ਕੱਚ ਸੋਨਾ ਢਾਲ ਕੇ ਦੁਬਾਰਾ ਨਹੀਂ ਬਣਦਾ, ਦੁਬਾਰਾ ਬਣਾ ਲਓ ਸ਼ੀਸ਼ਾ, ਇਹ ਦੁਬਾਰਾ ਹੀ ਬਣਦਾ ਢਲ ਕੇ। ਅੰਮ੍ਰਿਤ ਤਿਤ ਢਾਲ, ਢਲ ਗਿਆ ਮਨ ਅੰਮ੍ਰਿਤ ਹੀ ਹੈ। ਉਹ ਜਿਹੜਾ ਮਰਦਾ ਨਹੀਂ ਅੰਮ੍ਰਿਤ ਉਹ ਹੁੰਦਾ। ਔਰ ਅੰਮ੍ਰਿਤ ਆਹ ਦੂਆ ਪਤਾਸੇ ਨਹੀਂ ਢਾਲਣੇ ਵਿੱਚ, ਪਤਾਸਿਆਂ ਦਾ ਅੰਮ੍ਰਿਤ ਕਿਵੇਂ ਢਲ ਜੂ, ਗਿਆਨ ਕਿਵੇਂ ਢਲ ਜੂ ਇਹ 'ਚ? ਇਹ ਅੰਤਰਾਤਮਾ ਪਾ ਕੇ ਹੀ ਢਾਲਣੀ ਹੈ ਦੁਬਾਰਾ, ਇਹ ਚੋਂ ਖੋਟ ਕੱਢ ਦੇਣੀ ਹੈ ਬਾਹਰ। ਤਾਂ ਗੱਲਾਂ ਕੀਤੀਆਂ ਹੋਈਆਂ ਨੇ ਸਮਝਣ ਵਾਸਤੇ, ਬੁੱਝਣ ਵਾਸਤੇ।
ਹਉ ਬਲ ਬਲ ਜਿਨ ਰਾਮ ਕਹੇ।
ਹੋ ਬਲ ਬਲ ਜਿਨ ਰਾਮ ਕਹੇ। ਰਾਮ ਕਿਹਾ ਕੀ ਹੈ? ਰਾਮ ਬਾਰੇ ਦੱਸਿਆ, ਰਾਮ ਕੀ ਹੈ, ਕਦ ਜੰਮਿਆ ਸੀ, ਕਿੱਥੋਂ ਜੰਮਿਆ, ਕਿਉਂ ਇਹਨੂੰ ਜਨਮ ਲੈਣਾ ਪਿਆ, ਕੀ ਬਿਮਾਰੀ ਛਿੜ ਗਈ ਸੀ, ਲੱਗੀ ਇਹਨੂੰ, ਹਉਮੈ ਦਾ ਰੋਗ ਇਹਨੂੰ ਕਿੱਥੋਂ ਲੱਗਿਆ। ਇਹ ਰਾਮ ਦੀ ਕਥਾ ਕਹਿਣੀ ਹੈ। ਰਾਮ ਕਹਿਣ ਦਾ ਮਤਲਬ ਰਾਮ ਦੀ ਕਥਾ ਕਰੇ, ਇਹ ਰਾਮ ਕਥਾ ਹੈ। ਉਹ ਰਮਾਇਣ ਵੀ ਰਾਮ ਕਥਾ ਹੀ ਸੀ ਜਿਹੜੀ ਬਾਲਮੀਕ ਨੇ ਕੀਤੀ ਸੀ, ਤੁਲਸੀਦਾਸ ਨੇ ਵੀ ਕੀਤੀ ਸੀ। ਉਹ ਉਦੋਂ ਥੋੜ੍ਹੀ ਜਿਹੀ ਕਾਫੀ ਘਟੀ ਹੈ ਉਹਦੇ 'ਚ, ਪਰ ਉਹਨਾਂ ਦੇ ਅਰਥਾਂ ਦੇ ਅਨਰਥ ਕਰ ਲਏ ਇਹਨਾਂ ਨੇ ਜ਼ਿਆਦਾ। ਤੁਲਸੀਦਾਸ ਵੀ ਗੱਲਾਂ ਦਾ ਕੁਛ ਹੋਰ ਕਰਦਾ ਹੈ, ਇਹ ਆਪਣੀਆਂ ਜਿਵੇਂ ਗੁਰਬਾਣੀ 'ਚ ਗੱਲਾਂ ਤਾਂ ਕੁਝ ਹੋਰ ਨੇ, ਅਰਥ ਕੁਝ ਹੋਰ ਨੇ। ਕਵੀਆਂ ਦੀਆਂ ਗੱਲਾਂ ਭਾਵਨਾਤਮਕ ਹੁੰਦੀਆਂ ਨੇ, ਕਵਿਤਾ।